ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਪੰਜ ਅਕਤੂਬਰ ਤੇ ਆਪਾਂ ਚੱਲੇ ਆਂ ਬਾਬਾ ਬੁੱਢਾ ਸਾਹਿਬ ਦੀ ਯਾਤਰਾ। ਪਿੰਡ ਰਖੜੀ ਤੋਂ ਬਾਬਾ ਬੁੱਢਾ ਸਾਹਿਬ ਦੀ ਯਾਤਰਾ। ਪਿੰਡ ਰਖੜੀ ਤੋਂ ਚਾਰ ਕਿਲੋਮੀਟਰ ਕੱਢਣ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਪਿੰਡ ਭੱਦਰੂ ਤੇ ਭਰਾ ਆਪਣੇ ਚਾਹ ਦਾ ਲੰਗਰ ਛਕ ਰਹੇ ਨੇ। ਚਾਹ ਦਾ ਲੰਗਰ ਛਕਣ ਤੋਂ ਬਾਅਦ ਆਪਾਂ ਅੱਗੇ ਰਵਾਨਾ ਹੁੰਨੇ ਆ। ਪਿੰਡ ਰਖੜੀ ਤੋਂ ਅੱਸੀ ਕਿਲੋਮੀਟਰ ਦੂਰ ਆ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਤੇ ਆਪਾਂ ਚਾਰ ਕਿਲੋਮੀਟਰ ਕੱਢਤਾ ਘੰਟੇ ਇੱਕ ਚ ਤੇ ਹੁਣ ਅੱਗੇ ਚੱਲਦੇ ਆ। ਚਾਹ ਦਾ ਲੰਗਰ ਛਕਣ ਤੋਂ ਬਾਅਦ ਵੀਰ ਆਪਣੇ ਚੱਕ ਕੇ ਕਿੱਟਾਂ ਤੇ ਤੁਰ ਪਏ ਨੇ ਤੇ ਹੁਣ ਚੱਲਦੇ ਆਪਾਂ। ਭੱਦਰੂ ਤੋਂ ਤੁਰੇ ਪਿੰਡ ਆਮੇ ਵਾਲੇ ਪਹੁੰਚ ਗਏ ਨੇ ਵੀਰ ਆਪਣੇ।
ਚਾਹ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਦਾ
ਚਾਹ ਪੀਣ ਨਾਲ ਵੀ ਫੁਰਤੀ ਆ ਗਈ ਵਾਵਾ ਤੇ ਹੁਣ ਲਗੇ ਹੀ ਜਾਂਦੇ।
ਚਾਹ ਲੰਗਰ ਛਕ ਕੇ ਵਾਹਿਗੁਰੂ ਜੀ ਆਜੋ।
ਵੀਰ
ਚਾਹ ਲੰਗਰ ਛਕ ਕੇ ਵਾਹਿਗੁਰੂ ਜੀ, ਚਾਹ ਲੰਗਰ,
ਵੀਰ ਆਪਣੇ ਆਂਦੇ ਲਗੇ ਚੱਲ ਗਏ ਕਿਉਂਕਿ ਧੁੱਪ ਚੜ ਗਈ ਤੇ ਫੇਰ ਸਫ਼ਰ ਘੱਟ ਤੈਅ ਹੋਵੇਗਾ, ਇਸ ਲਈ ਹੁਣ ਠੰਡਾ ਮੌਸਮ ਆ ਤੇ ਲਗੇ ਚੱਲ ਗਏ।
ਚਾਹ ਲੰਗਰ ਵਾਹਿਗੁਰੂ ਜੀ, ਚਾਹ ਲੰਗਰ ਛਕ ਕੇ ਆਜੋ ਜੀ।
ਧੁੱਪ ਚੜਨ ਤੋਂ ਪਹਿਲਾਂ ਪਹਿਲਾਂ ਜਿੰਨਾ ਜ਼ਿਆਦਾ ਸਫ਼ਰ ਤੈਅ ਹੋ ਜੇ ਓਨਾ ਹੀ ਵਧੀਆ, ਕਿਉਂਕਿ ਜੇ ਧੁੱਪ ਚੜ੍ਹ ਗਈ ਫਿਰ ਸਫ਼ਰ ਕਰਨਾ ਬਹੁਤ ਔਖਾ ਹੋ ਜਾਣਾ।
ਚਾਹ ਸੇਵਾਦਾਰ ਉਠਾ ਯਾਰ, ਹਲਵਾਈ ਬੰਦੇ ਚਾਹੀਦੇ
ਤਾਂ ਕਰਕੇ ਹੁਣ ਚੱਲਦੇ ਜਾਂਦੇ ਇੱਕ ਵਾਰੀ।
ਹਲਵਾਈ ਕੋਲ।
ਪਿੰਡ ਅਟਾਰੀ ਛੇ ਵੱਜ ਕੇ ਸੈਂਤੀ ਮਿੰਟ, ਮਿੱਸੇ ਪ੍ਰਸ਼ਾਦਿਆਂ ਦਾ ਲੰਗਰ। ਅਟਾਰੀ ਦਾ ਗੁਰਦੁਆਰਾ ਸਾਹਿਬ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ। ਪਰ ਵੀਰ ਆਪਣੇ ਪੂਰੀ ਦਲੇਰੀ ਨਾਲ ਕਹਿੰਦੇ ਉਧਰ ਸੂਰਜ ਵੀ ਆ ਰਿਹਾ, ਉਵੇਂ ਉਵੇਂ ਕਹਿੰਦੇ ਲਗੇ ਚੱਲ ਗਏ, ਕੋਈ ਨਾ ਅਗਾਂਹ ਰੁਕ ਜਾਂਗੇ। ਤੇ ਵੀ ਧੁੱਪ ਦਾ ਹੀ ਆ, ਜਦੋਂ ਸਾਢੇ ਅੱਠ ਧੁੱਪ ਪੂਰੀ ਹੋ ਜਾਂਦੀ, ਸਾਢੇ ਅੱਠ ਨੌ ਵਜੇ, ਤੇ ਪੌਣੇ ਸੱਤ ਹੋਏ ਨੇ, ਤਾਂ ਕਰਕੇ ਉਹਨਾਂ ਸਮਾਂ ਚੱਲਦੇ ਜਾਈਏ ਤਾਂ ਬਹੁਤ ਵਧੀਆ।
ਆਂਦਾ ਅੰਮ੍ਰਿਤਸਰ ਵਾਲੀ, ਅੰਮ੍ਰਿਤਸਰ ਵਾਲੀ ਅਟਾਰੀ ਨਾ ਲਿਖ ਲਈ, ਫਿਰੋਜ਼ਪੁਰ ਵਾਲੀ ਅਟਾਰੀ।
ਉਹ ਵੀਰ ਆਪਣਾ ਇੱਕ ਪਿੱਛੇ ਰਹਿ ਗਿਆ ਜੋਬਨ। ਅਟਾਰੀ ਲੰਘਦੇ ਸਾਰ ਤੇ ਵੀਰ ਆਪਾਂ ਨੂੰ ਮਿਲੇ ਨੇ। ਕਿੱਥੋਂ ਆਏ ਵੀਰੇ?
ਅਸੀਂ ਵੀਰੇ ਗੁਰੂ ਸਾਹਿਬ ਤੋਂ ਆਏ ਹਾਂ।
ਅੱਛਾ, ਕਿਦਾਂ ਦੇ ਤੁਰੇ ਜੇ?
ਅਸੀਂ ਵੀਰੇ ਕੱਲ ਤੁਰੇ ਇੱਕ ਵਜੇ ਤੇ ਰਾਤੀ ਆਣ ਕੇ ਦਸ ਵਜੇ ਪੈ ਗਏ ਸੀ।
ਅੱਛਾ,
ਆਹ ਤੁਹਾਡੀ ਕਲੋਨੀ ਨਹੀਂ ਫਿਰੋਜ਼ਪੁਰ, ਉੱਥੇ ਪੈ ਗਏ ਸੀ।
ਹਾਂਜੀ,
ਉਹ ਸਾਡੇ ਬੈਠੀਆਂ ਤੇ ਆਹ ਵੇਖ ਲੱਤਾਂ ਨੇ ਨਾ ਉਹ ਜ਼ਖਮ ਹੋ ਗਏ ਸੀ ਚੱਪਲਾਂ ਕਰਕੇ, ਤਾਂ ਗੱਲ ਤੁਰਿਆ ਨਹੀਂ ਜਾਂਦਾ ਵਿਚਾਰੇ ਕੋਲ।
ਅੱਛਾ ਜੀ, ਅੱਛਾ,
ਬਾਕੀ ਸਾਡੀ ਚਾਲ ਇਹੋ ਹੀ ਏ, ਆਪਾਂ ਕਾਹਲੀ ਨਹੀਂ ਕਰਦੇ ਵੀ ਹਾਂ ਵੀ ਮੁੰਡੇ ਅੱਗੇ ਲੰਘੇ ਭੱਜ ਕੇ ਲੰਘੋ, ਪਰ ਨਹੀਂ।
ਨਹੀਂ ਨਹੀਂ ਵਧੀਆ ਵਧੀਆ, ਆਰਾਮ ਨਾਲ। ਹਾਂਜੀ ਹਾਂਜੀ, ਨਹੀਂ ਨਹੀਂ, ਜਿੰਨੀ ਆਰਾਮ ਨਾਲ ਜਾਓਗੇ ਉਨਾ ਹੀ ਵਧੀਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਵਧੀਆ ਵੀਰੇ। ਹੋਰ ਵੀਰ ਜੀ?
ਹੋਰ ਬਾਈ ਜੀ ਕੀ ਹਾਲ? ਵੇ YouTube ਤੇ ਹੀ ਆਉਣੀ ਵੀਰੇ। ਵੀਰ ਆਪਣੇ ਆ ਰਹੇ ਨੇ ਮਗਰ ਹੀ ਤੇ ਚੱਲਦੇ ਆ ਅੱਗੇ। ਕਿਹਾ ਵੀ ਚਾਲ ਜਿੰਨੀ ਹੌਲੀ ਹੋਊਗੀ ਓਨੇ ਆਪਾਂ ਸੌਖੇ ਰਵਾਂਗੇ, ਵੀ ਇਹ ਨਹੀਂ ਹੈਗਾ ਭੱਜ ਭੱਜ ਕੇ ਜਾਣਾ, ਵੀ ਭੱਜ ਕੇ ਅੱਗੇ ਨਿਕਲ ਜਾਓ ਮੁੰਡਿਆਂ ਤੋਂ। ਤੇ ਜਿੰਨਾ ਆਰਾਮ ਨਾਲ ਆਪਾਂ ਜਾਵਾਂਗੇ ਓਨਾ ਸਫ਼ਰ ਸਹੀ ਰਹੇਗਾ। ਤੇ ਉਹਨਾਂ ਦੇ ਵੀ ਉਹਨਾਂ ਉਹਨੇ ਚੱਪਲਾਂ ਪਾ ਕੇ ਆਏ ਸਾਂ ਤੇ ਪੈਰਾਂ ਦੇ ਜ਼ਖਮ ਹੋ ਗਏ ਨੇ ਚੱਪਲਾਂ ਵੱਜ ਵੱਜ ਕੇ। ਸੋ ਇਸ ਲਈ ਆਪਾਂ ਵੀ ਬੂਟ ਪਾ ਕੇ ਆਏ ਆ। ਪਹਿਲਾਂ ਹੀ ਆਪਾਂ ਨੂੰ ਕਹਿ ਤਾ ਸੀ ਚਾਚੇ ਨੇ, ਪਿਛਲੀ ਵਾਰੀ ਵੀ ਆਏ ਸੀ, ਇਹਨਾਂ ਕਿਹਾ ਸੀ ਵੀ ਬੂਟ ਪਾ ਕੇ ਆਓ ਤੇ ਜ਼ਿਆਦਾ ਵਧੀਆ, ਕਿਉਂਕਿ ਬੂਟ ਸੌਫਟ ਰਹਿੰਦੇ ਨੇ, ਚੱਪਲਾਂ ਲੱਗ ਲੱਗ ਕੇ ਤੇ ਜ਼ਖਮ ਬਣ ਜਾਂਦੇ ਨੇ। ਸੋ ਪਿੰਡ ਕਟੋਰਾ। ਟਾਈਮ ਕਿੰਨਾ ਹੋਇਆ ਏ? ਅੱਠ ਵੱਜ ਗਏ, ਅੱਠ ਵੱਜ ਗਏ ਤੇ ਅਰਫਕੇ ਤੇ ਅਰਫਕੇ ਦੇ ਪੰਪ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਵੀਰ ਆਪਣੇ ਚੱਲਦੇ ਜਾ ਰਹੇ ਆ। ਉਹ ਆਪਾਂ ਅਰਫਕੇ ਲੰਘ ਚੁੱਕੇ ਹਾਂ ਤੇ ਟਾਈਮ ਸਾਢੇ ਅੱਠ ਹੋ ਚੁੱਕੇ ਨੇ ਤੇ ਧੁੱਪ ਵੀ ਸਿਰ ਤੇ ਚੜ੍ਹ ਚੁੱਕੀ ਹੈ, ਬਹੁਤ ਗਰਮੀ ਲੱਗ ਰਹੀ ਹੈ। ਬਾਕੀ ਅਜੇ ਬਾਰਾਂ ਵਜੇ ਤੱਕ ਸਫ਼ਰ ਕਰਾਂਗੇ ਆਪਾਂ, ਬਾਰਾਂ ਵਜੇ ਤੱਕ ਇਹ ਲਗਾਤਾਰ ਸਫ਼ਰ ਕਰਾਂਗੇ। ਕੋਸ਼ਿਸ਼ ਇਹ ਰਹੇਗੀ ਵੱਧ ਤੋਂ ਵੱਧ ਸਫ਼ਰ ਕੀਤਾ ਜਾਵੇ ਅੱਜ ਦੇ ਦਿਨ 'ਚ। ਤੇ ਆਪਾਂ ਇੱਥੋਂ ਲੰਗਰ ਛਕਣੇ ਆ ਤੇ ਪੰਜ ਦਸ ਮਿੰਟ ਰੈਸਟ ਵੀ ਕਰਾਂਗੇ। ਆਪਾਂ ਚੌਦਾਂ ਕੁ ਕਿਲੋਮੀਟਰ ਕੱਢ ਲਿਆ, ਪੰਦਰਾਂ ਸਫ਼ਰ, ਤੇ ਇੱਥੇ ਕੋਈ ਦਸ ਪੰਦਰਾਂ ਮਿੰਟ ਰੈਸਟ ਕਰਨੇ ਤੇ ਫਿਰ ਅੱਗੇ ਸਫ਼ਰ ਨੂੰ ਰਵਾਨਾ ਹੋਵਾਂਗੇ।
ਭੈ ਭੰਜਨ ਅੰਤ ਨ ਪਾਉ ਤੇਸ ਬੇ ਮੁਨਿ ਮਹਾਜਨ ਜੋ ਕਰੀ ਗੁਣ ਵੇਦ ਗ੍ਰੰਥ ਵਿਚਾਰ ਰਹੇ ਹਰ ਜਾਪ ਨ ਖਾਤੇ ਏਕ ਕਰੀ।
ਮੱਥਾ ਟੇਕਣ ਤੋਂ ਬਾਅਦ ਤੇ ਆਪਾਂ ਨੂੰ ਪਿੰਡ ਵਾਲੇ ਵੀਰ ਮਿਲ ਪਏ ਨੇ। ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ। ਹੋਰ ਚਾਚਾ ਜੀ? ਬੱਲੇ ਬੱਲੇ, ਖੁਸ਼ ਰਹੋ। ਤੇ ਲੰਗਰ ਛਕਣੇ ਆ, ਚਾਹ ਪਕੌੜਿਆਂ ਦਾ ਲੰਗਰ। ਤੇ ਵੀਰ ਆਪਾਂ ਆਰਫ ਕੇ ਲੰਗਰ ਛਕਣ ਤੋਂ ਬਾਅਦ, ਚਾਹ ਪਕੌੜਿਆਂ ਦਾ ਲੰਗਰ ਸੀ, ਛਕਣ ਤੋਂ ਬਾਅਦ ਕੋਈ ਵੀਹ ਮਿੰਟ ਰੈਸਟ ਕੀਤੀ ਤੇ ਹੁਣ ਆਪਾਂ ਅੱਗੇ ਦਾ ਸਫ਼ਰ ਤੈਅ ਕਰਨੇ ਆ। ਦੇਖੋ ਜੀ, ਹੁਣ ਚੱਪਲਾਂ ਨੂੰ ਬੈਂਡੇ ਲਾਈ ਜਾ ਰਹੀ ਏ, ਉਹ ਵੱਜਦੀ ਬਹੁਤ ਹੈ ਨਾ ਅੱਗੋਂ, ਵੱਜ ਵੱਜ ਕੇ ਜ਼ਖਮ ਬਣ ਜਾਂਦੇ, ਤਾਂ ਕਰਕੇ ਚੱਪਲਾਂ ਨੂੰ ਬੈਂਡੇ ਲਾਈ ਜਾ ਰਿਹਾ। ਤੇ ਚੱਲਨੇ ਆਪਾਂ ਅੱਗੇ, ਵੀਰ ਆਪਣੇ ਅਗਾਂਹ ਲੰਘ ਚੁੱਕੇ ਨੇ। ਉਸਮਾਨ ਵਾਲਾ ਸਕੂਲ, ਮੁਠੀਆ ਵਾਲਾ ਪਿੰਡ, ਤੇ ਵੀਰ ਆਪਣੇ ਗੰਨੇ ਦਾ ਰੋਹ ਵੇਖ ਕੇ ਉੱਥੇ ਹੀ ਰੁਕ ਗਏ ਨੇ ਤੇ ਜੇ ਸ਼ੁਰੂ ਨਹੀਂ ਹੋਇਆ ਤੇ ਆਂਦੇ ਸ਼ੁਰੂ ਕਰਾ ਕੇ ਹੀ ਜਾਣਾ। ਆ ਵੇਖ ਹੋਰ ਆ, ਇਹ ਨਹੀਂ ਹਟਦੇ ਵੀਰ, ਬਸ ਸ਼ੁਰੂ ਹੋ ਹੀ ਗਿਆ। ਗੰਨੇ ਦਾ ਰੋਹ ਪੀਣ ਤੋਂ ਪੰਜ ਸੌ ਮੀਟਰ ਦੂਰ ਚਾਹ ਪਕੌੜਿਆਂ ਦਾ ਲੰਗਰ ਫੇਰ ਲੱਗਾ ਆ, ਪਰ ਹੁਣ ਨਹੀਂ ਰੁਕਿਆ ਜਾਏਗਾ ਕਿਉਂਕਿ ਢਿੱਡ ਫੁੱਲ ਹੋਏ ਪਏ ਨੇ, ਨਾਲੇ ਹੁਣ ਆਪਾਂ ਸਫ਼ਰ ਬਹੁਤ ਤੈਅ ਕਰਨਾ। ਬਸ ਜੀ ਫਤਿਹ।
ਚਲੋ ਆਉਂਦੇ ਸਾਡੇ ਕੋਲ ਫਿਰ।
ਸੂਰਮੇ ਜਵਾਨਾਂ ਨੇ ਆਲਾ ਕੇ ਨਖੇੜਤੀ।
ਮਿਲੇ ਬਾਬਾ ਜੀ। ਬਾਬਾ ਜੀ ਕਿੱਥੋਂ ਜੀ?
ਹਾਂ, ਗੁਰੂ ਹਰ ਸਾਹਿਬ ਤੋਂ।
ਅੱਛਾ ਜੀ, ਤੇ ਕਦੋਂ ਕਦੇ ਤੁਰੇ?
ਕੱਲ ਬਾਰਾਂ ਵਜੇ ਚੱਲੇ।
ਅੱਛਾ ਜੀ, ਕੱਲ ਬਾਰਾਂ ਵਜੇ। ਤੇ ਰਾਤੀ ਕਿੱਥੇ ਰੁਕੇ ਸੀ?
ਰਾਤੀ ਸੋਢੇ ਜੀ।
ਅੱਛਾ ਜੀ, ਸੋਡੇ ਤੇ ਸਵੇਰੇ ਕਿੰਨੇ ਵਜੇ ਚੱਲੇ?
ਚਾਰ ਵਜੇ ਇੱਕ ਮਿੰਟ ਤੇ ਜੀ।
ਅੱਛਾ ਜੀ, ਚਲੋ ਵਧੀਆ ਰਿਹਾ।
ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਚਲੋ ਵਧੀਆ ਜੀ। ਪਿੰਡ ਬੱਗੇ ਵਾਲਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰ ਲੱਗੇ ਹੋਏ ਨੇ ਇੱਥੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਇਹ ਹੁਣ ਵੇਖ ਰਹੇ ਵੀ ਲੰਗਰ ਛਕਣਾ ਕਿ ਨਹੀਂ। ਪਾਣੀ ਪੀ ਲਈਏ, ਪਾਣੀ ਪੀ ਲਈਏ, ਪਾਣੀ। ਪਿੰਡ ਬੱਗੇ ਵਾਲਾ ਗੁਲਾਬ ਜਾਮਣ ਤੇ ਚਾਹ ਦਾ ਲੰਗਰ ਲੱਗਾ ਹੋਇਆ, ਪਰ ਆਪਾਂ ਜਲ ਛਕ ਕੇ ਤੇ ਅੱਗੇ ਚੱਲਨੇ ਆ। ਉਹ ਵੀਰ ਆਪਣੇ ਲਾਈਨ 'ਚ ਲੱਗੇ ਹੋਏ ਨੇ, ਅੰਕਿਤ ਤੇ ਕਰਨ। ਲੰਗਰ ਵੀਰ ਨੇ ਸਵੇਰੇ ਨਾ ਕਰਤੀ ਸੀ ਤੇ ਹੁਣ ਮਗਰ ਆ ਗਿਆ। ਵੀਰ ਵੀਹ ਵੀਹ ਕਿਲੋਮੀਟਰ ਕੱਢ ਲਿਆ ਤੇ ਹੁਣ ਆ ਗਿਆ। ਕਿਵੇਂ ਕਰਨ ਵੀਰ ਦੇ ਮਗਰ ਲੱਗ ਕੇ ਤੇ ਆਪਾਂ ਹੁਣ ਚੜ ਚੁੱਕੇ ਆ ਬੰਨ ਤੇ, ਤੇ ਹੁਣ ਬੰਨੇ ਬੰਨ ਚੱਲਨੇ ਹੌਲੀ ਹੌਲੀ। ਇੱਥੇ ਥੋੜੀ ਛਾਂ ਹੈਗੀ, ਉਸ ਇੱਕ ਤੇ ਧੁੱਪ ਬੜੀ, ਇੱਕ ਆਵਾਜਾਈ ਬਹੁਤ ਆ ਸੜਕ ਆ, ਤੇ ਤਾਂ ਕਰਕੇ ਆ ਬੰਨ ਤੇ ਵਧੀਆ ਲੱਗੇ ਜਾਂਦੇ ਹੁਣ। ਵਾਹਿਗੁਰੂ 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 ਵਾਹਿਗੁਰੂ। ਪਿੰਡ ਧੀਰ ਘਾਰਾ ਤੇ ਵੀਰ ਆਪਣੇ ਰੈਸਟ ਕਰ ਰਹੇ ਨੇ ਤੇ ਇੱਧਰ ਲੰਗਰ ਛੱਡਤਾ ਤੇ ਬੰਨੇ ਬੰਨ ਆਪਾਂ ਸਿੱਧਾ ਆ ਗਏ ਆ। ਲੰਗਰ ਕਹਿੰਦੇ ਨਹੀਂ ਛਕਣਾ, ਫਿਰ ਜ਼ਿਆਦਾ ਛਕਿਆ ਤੁਰਿਆ ਨਹੀਂ ਜਾਂਦਾ। ਤੇ ਬਹਿਨੇ ਆਪਾਂ ਇੱਥੇ ਝੱਟ ਰੈਸਟ ਕਰਨੇ ਦਸ ਪੰਦਰਾਂ ਮਿੰਟ। ਧੀਰ ਘਾਰਾ ਰੁਕੇ ਸੀ ਰੈਸਟ ਕਰਨ ਵਾਸਤੇ ਤੇ ਭਰਾ ਆਪਣੇ ਆਏ ਨੇ ਪਾਣੀ ਜਲ ਦੀ ਸੇਵਾ ਤੇ ਨਾਲ ਲਾਹੌਰੀ ਜੀਰਾ ਠੰਡਾ।
ਲੋਰੀ ਦੇ ਕੋਰੇ।
ਲਓ ਜੀ। ਧੰਨਵਾਦ। ਪਾਣੀ ਯਾਰ ਇੱਕੋ ਬੋਤਲ 'ਚ ਭਰ ਲਓ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਸਫ਼ਰ ਕਰਦਿਆਂ ਇਹੋ ਜਿਹੇ ਮਿਲਦੇ ਰਹਿਣ ਤਾਂ ਬਹੁਤ ਵਧੀਆ। ਉਹ ਮਗਰ ਵੀ ਵਰਤਾਉਂਦੇ ਪਏ ਠੰਡਾ। ਉਹ ਵੀਰ ਆਪਣੇ, ਉਹ ਵੇਖੋ ਬੋਤਲਾਂ ਵੇਖੋ। ਪਿੰਡ ਟੱਲੀ ਗੁਲਾਮ ਰਖੜੀ ਪਿੰਡ ਤੋਂ ਬਾਈ ਕਿਲੋਮੀਟਰ ਦੂਰ ਆਪਾਂ ਪਹੁੰਚ ਚੁੱਕੇ ਹਾਂ। ਪੈਦਲ ਯਾਤਰਾ ਬਾਬਾ ਬੁੱਢਾ ਸਾਹਿਬ ਤੇ ਠੰਡੇ ਦਾ ਲੰਗਰ ਲੱਗਾ। ਵੀਰੇ ਪਾਣੀ ਨਹੀਂ, ਪਾਣੀ ਹੋਊਗਾ? ਪਾਣੀ ਪੀਨੇ ਯਾਰ।
ਕੋਲਡ ਡਰਿੰਕ ਦਾ ਲੰਗਰ ਲੱਗਾ। ਬਸ ਬਾਬਾ ਜੀ, ਪਾਣੀ ਵੀਰੇ, ਪਾਣੀ।
ਪਾਣੀ ਉੱਥੇ ਹੋਣੀਆਂ ਗਲਾਸੀਆਂ ਛੋਟੀਆਂ।
ਠੀਕ। ਜਲ ਛਕਣੇ ਆ ਤੇ ਚੱਲਣੇ ਅੱਗੇ। ਟੱਲੀ ਗੁਲਾਮ ਠੰਡੇ ਦਾ ਲੰਗਰ ਚੱਲ ਰਿਹਾ ਤੇ ਵੀਰ ਆਪਣੇ ਰੈਸਟ ਕਰ ਰਹੇ ਨੇ ਤੇ ਮੈਂ ਪਾਣੀ ਲੈ ਕੇ ਆਇਆ ਦੋ ਗਲਾਸ ਤੇ ਇੱਥੇ ਬਹਿਨੇ ਆ। ਆ ਲਓ, ਇੱਕ ਭਰ ਲਾਣਾ। ਛੋਟਾ ਵੀਰ ਬਹੁਤ ਸੇਵਾ ਕਰ ਰਿਹਾ। ਬਸ ਵੀਰੇ ਫਤਿਹ। ਪਿੰਡ ਟੱਲੀ ਗੁਲਾਮ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਪਕੌੜਿਆਂ ਦਾ ਲੰਗਰ ਲੱਗਾ ਤੇ ਨਾਲ ਠੰਡੀ ਲੱਸੀ।
ਲੱਸੀ,
ਐਂਡ
ਸਰੋਂ ਦਾ ਸਾਗ, ਮੱਕੀ ਦੀ ਰੋਟੀ, ਦੇਸੀ ਘਿਓ, ਠੰਡੀ ਠਾਰ ਲੱਸੀ, ਬਦਾਮਾਂ ਵਾਲੀ ਖੀਰ, ਆਜੋ ਮੇਰਾ ਵੀਰ।
ਪਿੰਡ ਫਤਾ ਬੋਰਡ ਐਨ ਆਰ I ਭਰਾਵਾਂ ਵੱਲੋਂ ਮੱਕੀ ਦੀ ਰੋਟੀ ਨਾਲ ਸਰਸੋਂ ਦਾ ਸਾਗ ਤੇ ਨਾਲ ਖੀਰ, ਖੀਰ ਦਾ ਲੰਗਰ ਲੱਗਾ ਜੀ। ਪਰ ਵੀਰ ਆਪਣੇ ਪੂਰੇ ਜੋਰਾਂ 'ਚ ਗਾਂਹ ਵੱਧਦੇ ਹੋਏ।
ਸਰੋਂ ਦਾ ਸਾਗ, ਮੱਕੀ ਦੀ ਰੋਟੀ, ਦੇਸੀ ਘਿਓ, ਠੰਡੀ ਠਾਰ ਲੱਸੀ।
ਬੀਬੀਆਂ ਸਾਗ ਚੀਰ ਰਹੀਆਂ ਨੇ ਤੇ ਨਾਲ ਮੱਕੀ ਦੀ ਰੋਟੀ ਚੱਲ ਰਹੀ ਹੈ। ਪਿੰਡ ਬਡਾਲਾ ਪਹੁੰਚ ਚੁੱਕੇ ਹਾਂ। ਸਤਾਈ ਕਿਲੋਮੀਟਰ ਕੱਢ ਲਿਆ ਤੇ ਆਪਾਂ ਅਠਾਰਾਂ ਕਿਲੋਮੀਟਰ ਹੋਰ ਕੱਢਣਾ। ਟੋਟਲ ਆਪਾਂ ਪੰਤਾਲੀ ਕੁ ਕਿਲੋਮੀਟਰ ਸਫ਼ਰ ਕਰਨਾ ਅੱਜ ਤੇ ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ। ਵੀਰ ਆਪਣੇ ਰੈਸਟ ਕਰਦੇ ਹੋਏ ਥੱਕ ਜਗੇ ਸੀ। ਪਿੰਡ ਬਡਾਲੇ ਪੰਦਰਾਂ ਮਿੰਟ ਆਰਾਮ ਕਰਨ ਤੋਂ ਬਾਅਦ ਹੁਣ ਫੇਰ ਵੀਰ ਆਪਣੇ ਤੁਰ ਪਏ ਨੇ। ਵੀਰ ਜੀ ਕਿੱਥੋਂ ਆਏ? ਫਿਰੋਜ਼ਪੁਰ ਤੋਂ ਆਏ। ਕਦੋਂ ਤੁਰੇ? ਸਵੇਰੇ ਕਿੰਨੇ ਵਜੇ? ਅੱਛਾ, ਅਸੀਂ ਪੰਜ ਵਜੇ ਤੁਰੇ ਫਿਰੋਜ਼ਪੁਰ ਆਈਆਂ। ਚਲੋ ਵਧੀਆ। ਵੀਰ ਆਪਾਂ ਨੂੰ ਮਿਲੇ ਸੀ ਰਾਹ 'ਚ, ਇਹ ਵੀ ਫਿਰੋਜ਼ਪੁਰ ਦੇ ਨੇ। ਸਵੇਰੇ ਚਾਰ ਵਜੇ ਤੁਰੇ ਨੇ ਤੇ ਬਾ ਆਪਣੇ ਬਰਾਬਰ ਹੀ ਨੇ, ਆਪਾਂ ਪੰਜ ਵਜੇ ਤੁਰੇ ਹਾਂ।
ਆਪਾਂ ਪਹੁੰਚ ਚੁੱਕੇ ਹਾਂ ਸਤਲੁਜ ਦਰਿਆ। ਸਤਲੁਜ ਦਰਿਆ ਦੇ ਪੁਲ ਦੇ ਉੱਤੋਂ ਲੰਘਣੇ ਪਏ ਆ ਤੇ ਇੱਥੋਂ ਪਿਛਲੇ ਸਾਲ ਬੰਨ ਟੁੱਟ ਗਿਆ ਸੀ। ਹੁਣ ਕਰ ਤੇ ਉਹ ਰੇਤ ਆ ਵੇਖ ਲਓ ਪਈ ਹੋਈ ਹੈ ਤੇ ਆਹ ਵੇਖ ਹੀ ਸਕਦੇ ਹੋ, ਹੁਣ ਐ ਸੁੱਕਾ ਹੀ ਪਿਆ, ਕੁਛ ਵੀ ਨਹੀਂ ਹੈਗਾ। ਉਹ ਪਰਾਂ ਥੋੜਾ ਬਹੁਤਾ ਪਾਣੀ ਹੈਗਾ, ਪੈਲੀਆਂ ਬਣਾ ਸਕਦੇ ਸੀ ਵੈਸੇ ਤਾਂ, ਇੱਥੇ ਝੋਨਾ ਲਾਇਆ ਜਾ ਸਕਦਾ ਸੀ, ਪਰ ਪਤਾ ਨਹੀਂ ਉਦੋਂ ਕਿੰਨਾ ਪਾਣੀ ਸੀ, ਕੀ ਹਿਸਾਬ ਸੀ। ਦੋਵੇਂ ਪਾਸੇ ਸੁੱਕਾ ਪਿਆ, ਕੁਛ ਵੀ ਨਹੀਂ ਹੈਗਾ। ਪਾਣੀ ਦੀ ਬੋਤਲ ਇੱਥੋਂ ਭਰ ਲਈਏ, ਪਾ ਪੀ ਪੂ ਕੇ ਤੇ ਆਪਣੇ ਨਾਲ ਦੇ ਵੀਰ ਅਗਾਂਹ ਲੰਘ ਗਏ ਨੇ ਤੇ ਆਪਾਂ ਹੀ ਚੱਲਨੇ ਮਗਰੇ, ਪਾਣੀ ਦੀ ਬੋਤਲ ਭਰ ਲੈਣਾ ਨੇ ਦੋ। ਆਪਾਂ ਕਰ ਰਹੇ ਹਾਂ ਰੈਸਟ ਹੁਣ ਤੇ ਦਸ ਪੰਦਰਾਂ ਮਿੰਟਾਂ ਨੂੰ ਚੱਲਦੇ ਹਾਂ ਅੱਗੇ। ਅੱਧਾ ਘੰਟਾ ਰੈਸਟ ਕਰਨ ਤੋਂ ਬਾਅਦ ਤੇ ਹੁਣ ਆਪਾਂ ਅੱਗੇ ਸਫ਼ਰਾਂ ਤੇ ਤੁਰ ਪਏ ਹਾਂ। ਵੀਰ ਆਪਣੇ ਥੋੜਾ ਨਾ ਰੈਸਟ ਕਰ ਲਈਏ ਤੇ ਲੱਤਾਂ ਉਹ ਸੁ ਠ ਠਰ ਜਾਂਦਾ ਸਰੀਰ ਤੇ ਫਿਰ ਤੁਰਿਆ ਨਹੀਂ ਜਾਂਦਾ। ਹੁਣ ਇੱਕ ਵਾਰੀ ਥੋੜਾ ਤੁਰਾਂਗੇ, ਸਰੀਰ ਗਰਮ ਹੋ ਜਾਏਗਾ, ਫਿਰ ਲਗੇ ਚੱਲਾਂਗੇ। ਤਾਂ ਕਰਕੇ ਉਹਨਾਂ ਟਾਈਮ ਹੁਣ ਹੌਲੀ ਹੌਲੀ ਚੱਲਨੇ, ਇੱਕ ਵਾਰੀ ਸਰੀਰ ਗਰਮ ਹੋ ਗਿਆ ਤੇ ਬਾਅਦ 'ਚ ਲਗੇ ਜਾਣਾ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਾਊਵਾਲ ਤੇ ਗਰਮੀ ਪੂਰੀ ਸਿਖਰਾਂ ਤੇ, ਸਮਾਂ ਡੇਢ ਵੱਜ ਚੁੱਕੇ ਨੇ, ਇੱਕ ਛੱਤੀ ਹੋ ਗਏ ਨੇ। ਤੇ ਪਿੰਡ ਭਾਊਵਾਲ ਤਰਨ ਤਾਰਨ ਗੁਰੂ ਦਾ ਲੰਗਰ ਚੱਲ ਰਿਹਾ ਤੇ ਵੀਰ ਆਪਣੇ ਪੂਰੇ ਜ਼ੋਰਾਂ 'ਚ ਜਾ ਰਹੇ ਨੇ। ਭਾਊਵਾਲ ਲੰਘਣ ਦੇ ਨਾਲ ਹੀ ਪੰਜ ਕੁ ਸੌ ਮੀਟਰ ਤੇ ਸਟੀਲ ਦਾ ਲੰਗਰ ਲੱਗਾ ਤੇ ਗਰਮੀ ਬਹੁਤ ਸੀ, ਇਸ ਲਈ ਸਾਰੇ ਵੀਰ ਆਪਣੇ ਬਹਿ ਰਹੇ ਨੇ। ਸਟੀਲ ਵਾਲਾ ਜਲ ਛਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ। ਚਲੋ ਵੀਰ।
ਕਹਿ ਥੋੜਾ ਲੋੜ ਸੀ ਵੈਸੇ ਹੀ ਗਏ।
ਢਾਈ ਵੱਜ ਚੁੱਕੇ ਨੇ ਤੇ ਵੀਰ ਆਪਣੇ ਕੁਝ ਲੰਗਰ ਛਕਣ ਗਏ ਨੇ ਤੇ ਆਪਾਂ ਕਰਨੇ ਆ ਰੈਸਟ ਇੱਥੇ ਇੱਕ ਘੰਟਾ ਡੇਢ। ਸਮਾਂ ਤਿੰਨ ਵਜੇ ਨੇ ਤੇ ਅੱਧੇ ਘੰਟੇ 'ਚ ਹੀ ਮੁੰਡੇ ਤੁਰਨ ਲੱਗੇ ਨੇ, ਪੱਟੀਆਂ ਪੁੱਟੀਆਂ ਬੰਨਣ ਲੱਗੇ ਆ ਕਿਉਂਕਿ ਮੌਸਮ ਬੱਦਲ ਬਣ ਚੁੱਕੇ ਨੇ, ਮੌਸਮ ਬਹੁਤ ਠੰਡਾ ਹੋ ਗਿਆ। ਤੇ ਹੁਣ ਅੱਗੇ ਸਫ਼ਰ ਤੈਅ ਕਰਨੇ ਆ, ਵੀਰ ਆਪਣੇ ਤਿਆਰ ਬਰ ਤਿਆਰ।
ਦੋ ਬਲਾਵਾਂ ਕਿੱਥੇ ਮੰਨਦੀਆਂ ਨੇ।
ਇਹ ਚਾਚਾ ਸ਼ੇਗਾ ਤੇ ਸੁੱਖਾ ਇਹ ਆਪ ਆਏ ਨਹੀਂ, ਹੁਣ ਪੁੱਛਦੇ ਫੋਨ ਕਰ ਕਰਕੇ ਵੀ ਕਿੰਨਾ ਕੁ ਥੱਕ ਗਏ, ਕਿੱਥੋਂ ਤੱਕ ਪਹੁੰਚ ਗਏ, ਤੇ ਆਪ ਇਹਨਾਂ ਨਾ ਕਰਤੀ ਰਾਤ। ਤੇ ਹੁਣ ਆਪਾਂ ਚੱਲ ਰਹੇ ਹਾਂ ਅੱਗੇ। ਪਿੰਡ ਪੱਤੀ ਕਿਲਾ ਆਪਾਂ ਪਹੁੰਚ ਚੁੱਕੇ ਹਾਂ ਵੀਰ ਆਪਣੇ ਵੀ ਮਗਰ ਆ ਰਹੇ ਨੇ, ਤੁਸੀਂ ਵੇਖ ਹੀ ਸਕਦੇ ਹੋ, ਥੋੜਾ ਜਿਹਾ ਮਗਰ ਰਹਿ ਗਏ ਸੀ। ਬਾਕੀ ਮੌਸਮ ਠੰਡਾ ਹੋ ਚੁੱਕਿਆ ਤੇ ਵਧੀਆ ਲੱਗੇ ਜਾਂਦੇ ਬਾਈ। ਇਹ ਸਪੀਡ ਅੱਗੇ ਨਾਲ ਵੱਧ ਚੁੱਕੀ ਹੈ ਤੇ ਆਪਾਂ ਵੀਹ ਕਿਲੋਮੀਟਰ ਦੇ ਲਾਗੇ ਤੱਕ ਹੋਰ ਸਫ਼ਰ ਕਰਾਂਗੇ। ਬਾਕੀ ਚੱਲਦੇ ਅੱਗੇ, ਦੇਖਦੇ ਹਾਂ ਮਾਹੌਲ, ਧੁੱਪ ਨਾ ਹੀ ਆਵੇ ਤਾਂ ਬਹੁਤ ਵਧੀਆ, ਕਿਉਂਕਿ ਬੱਦਲਾਂ 'ਚ ਸਫ਼ਰ ਜ਼ਿਆਦਾ ਤੈਅ ਹੁੰਦਾ। ਮੌਸਮ ਠੰਡਾ ਹੋ ਚੁੱਕਿਆ। ਵੀਰ ਆਪਣੇ ਨਾਲ ਮਗਰ। ਜ਼ਿਆਦਾਤਰ ਹਰ ਗੁਰਦੁਆਰੇ ਦੇ ਅੱਗੇ ਲੰਗਰ ਲੱਗਾ ਤੇ ਇੱਥੇ ਵੀ ਉਵੇਂ ਹੀ ਖੀਰ ਦਾ ਲੰਗਰ ਚੱਲ ਰਿਹਾ ਤੇ ਟਰੈਕਟਰ ਤੁਸੀਂ ਵੇਖ ਹੀ ਸਕਦੇ ਹੋ, ਉਹ ਪਿੱਛੇ ਲਾਈਨ ਲੱਗ ਚੁੱਕੀ ਏ ਤੇ ਖੀਰ ਦਾ ਲੰਗਰ ਚੱਲ ਰਿਹਾ। ਵੀਰ ਆਪਣਿਆਂ ਵੀ ਸ਼ੁਰੂਆਤ ਕਰਤੀ ਏ। ਇੱਥੋਂ ਖੀਰ ਦਾ ਲੰਗਰ ਛਕ ਲਿਆ ਤੇ ਇਹ ਲੰਗਰ ਲਾਇਆ ਗਿਆ ਪਿੰਡ ਤਲਵੰਡੀ ਮੋਹਰ ਸਿੰਘ ਪੱਤੀ, ਨਾਲ ਦੋ ਪਿੰਡ ਨੇ, ਇੱਕ ਮੋਹਰ ਸਿੰਘ ਤੇ ਇੱਕ ਪੱਤੀ ਕਲਾਂ। ਤੇ ਇੱਥੋਂ ਦਾ ਗੁਰਦੁਆਰਾ ਬਹੁਤ ਵੱਡਾ ਬਣਾਇਆ ਗਿਆ, ਧੰਨ ਧੰਨ ਬਾਬਾ ਵੀਰ ਸਿੰਘ ਜੀ। ਤੇ ਇੱਥੇ ਹੁਣ ਰਹਿਣ ਦਾ ਹੀ ਪ੍ਰਬੰਧ ਕੀਤਾ ਗਿਆ ਵੀ ਰਾਤ ਰਹਿ ਵੀ ਸਕਣੇ ਆ। ਮਗਰ ਛੱਬੀ ਫੁੱਟ ਥਾਂ, ਇੱਥੇ ਥਾਂ ਵਾਹਵਾ ਮਗਰਲੀ ਸਾਈਡ ਤੇ ਉੱਥੇ ਪੱਥਰ ਲਾਇਆ ਗਿਆ ਵੀ ਇੱਥੇ ਕੋਈ ਵੀ ਰਾਤ ਰਹਿ ਸਕਦਾ। ਤੇ ਦਸ ਬਾਥਰੂਮ ਬਣਾਏ ਗਏ ਨੇ ਸਪੈਸ਼ਲ ਵੀ, ਸਾਰਾ ਪ੍ਰਬੰਧ ਹੁਣ ਇਸੇ ਲਈ ਕੀਤਾ ਕਿ ਦੋਵਾਂ ਪਿੰਡਾਂ ਰਲ ਕੇ ਕੀਤਾ ਵੀ ਇੱਥੇ ਰਾਤ ਰਹਿ ਸਕੇ ਕੋਈ ਵੀ, ਜਿੰਨੇ ਵੀ ਸੇਵਾਦਾਰ ਆਉਂਦੇ ਨੇ। ਤੇ ਸਮਾਗਮ ਵੀ ਹੁੰਦਾ ਤੇ ਦੋਵੇਂ ਪਿੰਡ ਇੱਥੇ ਹੀ ਕਰਦੇ ਨੇ। ਬਾਕੀ ਬਹੁਤ ਵਧੀਆ ਗੁਰੂ ਘਰ, ਜਿੰਨਾ ਜ਼ਿਆਦਾ ਬਣਾਇਆ ਜਾਵੇ ਓਨਾ ਹੀ ਥੋੜਾ। ਬਾਕੀ ਚੱਲਨੇ, ਵੀਰ ਆਪਣੇ ਤੁਰ ਪਏ ਹੈਗਾ। ਮਣੀ ਵੀਰ ਵੱਲੋਂ ਸੇਬਾਂ ਦੀ ਸੇਵਾ ਕੀਤੀ ਜਾਂਦੀ ਆਂਦਾ, ਵੀਰਾਂ ਦਾ ਵੀ ਥੱਕ ਗਏ ਹੋਣੇ ਭਰਾ ਤੇ ਸੜਕ ਤੇ ਸੇਬਾਂ ਨਾਲ ਲੰਘ ਰਿਹਾ ਸੀ ਤੇ ਵੀਰਾਂ ਦਾ ਸੇਵਾ ਕਰ ਦਈਏ। ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਤਲਵੰਡੀ ਸੋਭਾ ਸਿੰਘ, ਧੰਨ ਧੰਨ ਬਾਬਾ ਲੱਛੀ ਰਾਮ ਜੀ। ਸੂਰਜ ਦਿਨ ਡੁੱਬ ਰਿਹਾ ਤੇ ਹਨੇਰਾ ਹੋਈ ਜਾ ਰਿਹਾ, ਸਮਾਂ ਸਾਢੇ ਪੰਜ ਹੋ ਚੁੱਕੇ ਨੇ। ਬਾਕੀ ਜੇ ਘਰਾਲਾ ਚਾਰ ਕਿਲੋਮੀਟਰ ਪਿਆ ਤੇ ਆਪਾਂ ਤੇਰਾਂ ਕਿਲੋਮੀਟਰ ਹੋਰ ਸਫ਼ਰ ਕਰਨਾ।
ਤੇ ਜੇ ਆਪਾਂ ਇਸੇ ਸਪੀਡ 'ਚ ਰਹੇ ਤਾਂ ਦੋ ਘੰਟੇ ਹੋਰ ਲੱਗ ਜਾਣਗੇ। ਸਾਢੇ ਪੰਜ ਹੋਏ ਨੇ ਤੇ ਸਾਢੇ ਸੱਤ, ਅੱਠ, ਅੱਠ ਕੁ ਵਜੇ ਦੇ ਨੇੜੇ ਤੇੜੇ ਆਪਾਂ ਪਹੁੰਚਾਂਗੇ ਉਹਦੀ ਮੰਜ਼ਿਲ ਤੇ, ਜਿੱਥੇ ਆਪਾਂ ਰਾਤ ਰਹਿਣੀ ਹੈ। ਬਾਕੀ ਦਿਨ ਜਿਵੇਂ ਢਲ ਰਿਹਾ, ਹਨੇਰਾ ਹੋਈ ਜਾ ਰਿਹਾ, ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਵੀਰ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਮਗਰ ਰਹਿ ਗਏ ਨੇ, ਉਹ ਤਾਂ ਬਾ- ਬਾਕੀ ਤਾਂ ਬਹਿ ਗਿਆ, ਇੱਕ ਜਸਕਰਨ ਆ ਰਿਹਾ, ਉਹ ਵੀਰ ਉਹ ਬੋਹੜ ਥੱਲੇ ਬਹਿ ਚੁੱਕੇ ਨੇ। ਆਪਾਂ ਅੱਗੇ ਚੱਲਦੇ ਹਾਂ, ਉਹ ਉੱਥੇ ਝੱਟ ਆਰਾਮ ਕਰਾਂਗੇ। ਬਾਕੀ ਬੱਦਲਾਂ ਨੇ ਅੱਜ ਬਹੁਤ ਸਾਥ ਦਿੱਤਾ, ਜਿਵੇਂ ਜਿਵੇਂ ਬ- ਬੱਦਲ ਆਏ, ਆਪਾਂ ਤਿੰਨ ਸਾਢੇ ਤਿੰਨ ਤੁਰੇ ਹਾਂ ਉੱਥੋਂ, ਤਿੰਨ ਵਜੇ ਤੁਰੇ ਹਾਂ ਤੇ ਆਪਾਂ ਛੇ ਕਿਲੋਮੀਟਰ ਸੱਤ ਇਕੱਠਾ ਕੱਢਿਆ। ਆਪਾਂ ਗੁਰਦੁਆਰਾ ਬਾਬਾ ਲੱਛੀ ਸਾਹਿਬ ਜਾ ਕੇ ਰੁਕੇ। ਸਮਾਂ ਛੇ ਵੱਜ ਗਏ ਵੀਹ ਮਿੰਟ ਤੇ ਆਪਾਂ ਪਹੁੰਚ ਗਏ ਹਾਂ ਪਿੰਡ ਘਰਿਆਲੇ। ਇਹ ਪਿੰਡ ਗਾਣਿਆਂ 'ਚ ਬੜਾ ਯੂਜ਼ ਕੀਤਾ ਜਾਂਦਾ, ਕਰਨ ਔਜਲੇ ਦਾ ਵੀ ਸ਼ਾਇਦ ਇਹੀ ਪਿੰਡ ਆ, ਪ- ਪੱਕਾ ਨਹੀਂ ਪਤਾ, ਘਰਿਆਲੇ ਵਾਲਾ ਕਰਨ ਵੱਜਦਾ। ਪਿੰਡ ਘਰਿਆਲਾ ਅੱਧਾ ਕ੍ਰੋਸ ਕਰ ਲਿਆ, ਵੀਹ ਪੱਚੀ ਮਿੰਟ ਲੱਗ ਗਏ ਆਪਾਂ ਨੂੰ। ਤੇ ਹੁਣ ਇੱਥੇ ਲੰਗਰ ਛਕਣੇ ਆ ਤੇ ਫਿਰ ਆਪਾਂ ਸੱਤ ਅੱਠ ਕਿਲੋਮੀਟਰ ਕੱਢਣਾ ਜੀ ਹੋਰ, ਨੌ ਕੁ ਕਿਲੋਮੀਟਰ ਆਂਦੇ ਪਿਆ। ਤੇ ਉਹ ਕੱਢਣ ਤੋਂ ਬਾਅਦ ਫਿਰ ਆਪਾਂ ਉੱਥੇ ਆਰਾਮ ਕਰਾਂਗੇ, ਉੱਥੇ ਗੁਰਦੁਆਰਾ ਸਾਹਿਬ ਹੈਗਾ ਤੇ ਇੱਥੇ ਲੰਗਰ ਛਕਣੇ ਆ। ਬਾਕੀ ਪਿੰਡ ਬਹੁਤ ਜ਼ਿਆਦਾ ਵੱਡਾ, ਕਈ ਕਈ ਕਹਿੰਦੇ ਸ਼ਹਿਰ ਨਾਲ, ਕਈ ਕਹਿੰਦੇ ਤਿੰਨ ਪਿੰਡ ਜੋੜ ਕੇ ਇੱਕ ਪਿੰਡ ਬਣਦਾ ਘਰਿਆਲਾ। ਪਿੰਡ ਘਰਿਆਲੇ ਤੋਂ ਲੰਗਰ ਨਹੀਂ ਛਕਿਆ ਵੀਰਾਂ ਨੇ ਤੇ ਇਹ ਕਿਹਾ ਵੀ ਅਗਾਂਹ ਗੁਰਦੁਆਰਾ ਸਾਹਿਬ ਹੈਗਾ ਤੇ ਉਹ ਸਾਹਮਣੇ ਦਿਸਣ ਲੱਗ ਪਿਆ, ਅੱਧਾ ਕੁ ਕਿਲੋਮੀਟਰ ਹੈਗਾ ਤੇ ਆਪਾਂ ਉੱਥੇ ਜਾ ਕੇ ਆਰਾਮ ਕਰਾਂਗੇ ਤੇ ਨਾਲੇ ਲੰਗਰ ਛਕਾਂਗੇ, ਫਿਰ ਅੱਗੇ ਦਾ ਰਸਤਾ ਤੈਅ ਕਰਾਂਗੇ। ਗੁਰਦੁਆਰਾ ਧੰਨ ਧੰਨ ਬਾਬਾ ਨੱਥਾ ਸਿੰਘ ਜੀ, ਠੱਠਾ ਪਿੰਡ ਤਲਵੰਡੀ। ਤੇ ਇੱਥੇ ਆਪਾਂ ਲੰਗਰ ਛਕਣ ਤੋਂ ਬਾਅਦ ਤੇ ਹੁਣ ਚੱਲਨੇ ਅੱਗੇ। ਵੈਸੇ ਤਾਂ ਆਪਾਂ ਜਾਣਾ ਸੀ ਗਿਆਰਾਂ ਕਿਲੋਮੀਟਰ ਦੂਰ ਗੁਰਦੁਆਰੇ, ਪਰ ਬਾਈਆਂ ਨੇ ਦੱਸਿਆ ਕਿ ਛੇ ਕਿਲੋਮੀਟਰ ਦੂਰ ਇੱਕ ਗੁਰਦੁਆਰਾ ਹੈਗਾ ਤੇ ਉੱਥੇ ਤੁਸੀਂ ਰਹਿ ਸਕਦੇ ਹੋ, ਉੱਥੇ ਸੁਵਿਧਾ ਬਹੁਤ ਵਧੀਆ ਨੇ ਤੇ ਰਹਿਣ ਸਹਿਣ ਵੀ ਵਧੀਆ, ਤੇ ਉੱਥੇ ਚੱਲਦੇ ਹੁਣ ਆਪਾਂ। ਵੀਰ ਆਪਣੇ ਤਿਆਰ ਨੇ। ਵਾਹਿਗੁਰੂ ਮਿਹਰ ਕਰੇ ਬਾਬਾ ਜੀ। ਤਿੰਨ ਕਿਲੋਮੀਟਰ ਦੂਰ ਪਹੁੰਚ ਚੁੱਕੇ ਹਾਂ ਤੇ ਇੱਥੇ ਜਲ ਛਕਣ ਤੋਂ ਬਾਅਦ ਰੈਸਟ ਕਰਕੇ ਪੰਜ ਦਸ ਮਿੰਟ ਤੇ ਵੀਰ ਆਪਣੇ ਤੁਰ ਪਏ ਨੇ ਹੁਣ। ਗੁਰਦੁਆਰਾ ਬਾਬਾ ਰਿਸ਼ੀਆਣਾ ਸਾਹਿਬ ਜੀ ਤੇ ਪਿੰਡ ਮਰਗਿੱਦਪੁਰਾ ਤਰਨਤਾਰਨ। ਤੇ ਆ ਦਸ ਵੱਜ ਚੁੱਕੇ ਨੇ ਤੇ ਵੀਰ ਆਪਣੇ ਇੱਥੇ ਵਿਸ਼ਰਾਮ ਕਰਨਗੇ। ਇਹ ਸੀ ਅੱਜ ਦੀ ਵੀਡੀਓ ਤੇ ਮਿਲਣੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤੇ ਓਨਾ ਟਾਈਮ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।